ਲੱਛਣ ਕਰਨ ਦੇ ਨਾ।
ਹੈਲੋ ਬਾਈ।
ਓਏ, ਉਹ ਕਿਤੇ ਡਾਕਾ ਡੁੱਕਾ ਤਾਂ ਨਹੀਂ ਮਾਰ ਕੇ ਆ ਗਿਆ ਬਾਈ?
ਉਹ ਨਹੀਂ ਬਾਈ ਯਾਰ, ਵਿਆਹ 'ਚ ਜਾਣਾ ਯਾਰ, ਮੜੀ ਜੀ ਡੈਂਟਿੰਗ ਵੈਂਟਿੰਗ ਜੀ ਕਰਾਉਣੀ ਆ ਯਾਰ।
ਡੈਂਟਿੰਗ ਪੇਂਟਿੰਗ ਨੂੰ ਇਹ ਗਾਹਾਂ ਦੀਪ ਮੋਟਰ ਗੈਰਜ ਆ ਯਾਰ।
ਉਹ ਬਾਈ ਯਾਰ, ਸੈਟਿੰਗ ਜੀ ਕਰਾਉਣੀ ਆ ਮੁੱਛ ਦਾੜੀ ਦੀ ਯਾਰ।
ਤੂੰ ਐ ਕਹਿਣਾ ਵੀ ਯਾਰ ਮੁੱਛਾਂ ਦਾੜੀ ਸੈੱਟ ਕਰਨੀ ਆ।
ਹਾਂ ਹਾਂ ਹਾਂ, ਉਹੀ ਕਰਨਾ, ਉਹੀ ਕਰਨਾ ਬਾਈ, ਆ ਜਾ।
ਉਹ ਚੱਲ ਬੈਠ, ਹੁਣ ਕਰ ਦਾਂਗੇ। ਉਹ ਮੈਂ ਤਾਂ ਹਰਿਆਣੇ ਚ ਫਤਿਹਾਬਾਦ ਨਾ ਮੁਣਦਾ ਰਿਹਾ, ਮੁਣਦਾ।
ਕਰਦੀ ਕਰਦੀ ਬਾਈ ਯਾਰ, ਮੜਾ ਜਲਦੀ ਕਰ ਦੇ ਭਰਾਵਾ। ਅੱਛਾ ਅੱਛਾ, ਠੀਕ ਆ ਬਾਈ।
ਹਾਂ ਠੀਕ ਹੈ, ਤੇ ਆਪਣਾ ਕੱਪੜਾ ਉਹ ਪਿਆ ਹਨਾ, ਚੱਲ ਮੈਂ ਕੱਪੜਾ ਲਾਉਣ ਦੇ ਕਿਰਾ।
ਹਾਂ ਠੀਕ, ਹਾਂ ਲਾ ਲਾ ਬਾਈ, ਲਾ ਲਾ ਕਰਾਂ।
ਉਹ ਮੈਂ ਦੇ ਮੈਂ ਤਾਂ ਹਰਿਆਣੇ ਦਾ ਬਹੁਤ ਵੱਡਾ ਪੂਰਾ ਫਤਿਹਾਬਾਦ ਮੁਣਦਾ ਰਿਹਾ ਮੈਂ।
ਅੱਛਾ ਅੱਛਾ, ਠੀਕ ਆ ਠੀਕ ਆ ਬਾਈ, ਗੱਲ ਬਣਾ ਦੀ ਬਾਈ।
ਹਾਂ,
ਹੈ
ਓਏ ਕੰਜਰ ਦੇ ਉਹ ਨਾ ਧੋ ਲਿਆ ਕਰੋ, ਕਿਵੇਂ ਕੱਟੇ ਵਾਂਗੂ ਮੁਸ਼ਕ ਮਾਰਦੇ ਆ। ਚੱਲ ਪਹਿਲਾਂ ਉਧਰ ਚੱਲ, ਹੋਰ ਆ, ਆ ਤੈਨੂੰ ਨਵਾਈਏ ਧਵਾਈਏ, ਬਾਲ ਧੋਈਏ ਤੇਰੀ ਆ।
ਉਹ ਬਾਈ ਯਾਰ, ਟਾਈਮ ਨਹੀਂ ਮਿਲਦਾ ਨਹਾਉਣ ਧੋਣ ਦਾ। ਇੱਥੇ ਇੱਥੇ ਲੇਟਣਾ ਪਊ ਬਾਈ।
ਹਾਂ, ਉਰੇ ਲੇਟ।
ਕਿਵੇਂ ਐਂ?
ਹਾਂ ਹਾਂ ਹਾਂ, ਨਹਾ ਧੋ ਲਿਆ ਕਰ ਯਾਰ।
ਠੀਕ ਆ ਠੀਕ ਆ।
ਹੈ
ਉਹ ਬਾਈ ਠੰਡੀ ਬਹੁਤ ਪੈਂਦੀ ਆ
ਉਹ ਠੰਡ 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 ਜੀ ਕੰਜਰ ਦੇ ਨਹਾਉਣਾ ਚ ਵੀ ਚਾਹੀਦਾ, ਗਰਮ ਪਾਣੀ ਨਾਲ ਨਹਾ ਲਓ। ਲੈ ਚੱਲ ਐ ਕਰ,
ਬਾਈ ਯਾਰ, ਕੰਮ ਧੰਦੇ ਤੋਂ ਵਿਹਲ ਨਹੀਂ ਮਿਲਦੀ।
ਦੇਖੀ ਸੈਟਿੰਗ ਪੂਰੀ ਕਰ ਦੂੰ।
ਆ ਠੀਕ ਆ ਬਾਈ।
ਮਾਮੇ ਦੇ ਮੁੰਡੇ ਵਾਲੇ ਵਿਆਹ ਵਾਲੇ ਨਾ ਵਾਲ ਸੈੱਟ ਕਰਨੇ ਆ ਤੇਰੇ।
ਹਾਂ ਅੱਛਾ ਬਾਈ,
ਦੇਖੀ ਐ ਮੁੱਛਾਂ ਮੱਛਾਂ ਵੀ ਸੈੱਟ ਕਰ ਦਾਂਗੇ।
ਆਹ ਬਣਾ ਲਈ ਬਾਈ ਮੁੱਛ ਤੇ ਖਰਬੂਜਾ ਖੜਾ ਕਰਦੀ ਮੇਰਾ ਹੈ।
ਉਹ ਖਰਬੂਜੇ ਵਾਲੀ ਮੁੱਛ ਤਾਂ ਨਹੀਂ ਹੈਗੀ ਤੇਰੀ।
ਅੱਛਾ,
ਤੇਰੀ ਤਾਂ ਟਮਾਟਰੀ ਟਮੂਟਰੀ ਦਾ ਖੜ ਸਕਦੀ, ਆਪਾਂ ਖੜਾ ਦਾਂਗੇ ਟਮਾਟਰੀ।
ਕੁਛ ਮਰਜ਼ੀ ਖੜਾ ਦੇ,
ਖਰਬੂਜੇ ਵਾਲੀ ਮੁੱਛ ਨਹੀਂ ਹੈਗੀ ਪਰ ਤੇਰੀ।
ਖੜਾ ਦੇ, ਕੁਛ ਮਰਜ਼ੀ ਖੜਾ ਦੇ।
ਵੀਰਵਾਰ ਨੂੰ ਕੱਪੜੇ ਦਵਾ ਦੀ। ਲੈ ਦੇਖੀ ਵੀਰਵਾਰ ਨੂੰ ਦਿਨ ਕੀ ਹੈ?
ਦੇਖੀ ਬਾਈ ਕਿਤੇ ਮਜ਼ਾ ਹੁੰਦਾ ਬਈ ਯਾਰ।
ਉਹ ਨਹੀਂ ਨਹੀਂ, ਡਰਦਾ ਕਿਉਂ ਨਹੀਂ ਯਾਰ? ਮੈਂ ਪੂਰਾ ਫਤਿਹਾਬਾਦ ਮੁੜਦਾ ਰਿਹਾ ਯਾਰ, ਫਤਿਹਾਬਾਦ ਜ਼ਿਲ੍ਹਾ।
ਅੱਛਾ ਬਾਈ ਯਾਰ, ਠੀਕ ਬਣਾ ਦੇ, ਵਧੀਆ ਕਾਇਮ ਬਣਾ ਦੀ ਫਿਰ ਹੈ
ਹਾਂ ਯਾਰ, ਲੈ ਬਾਈ।
ਬਾਈ। ਅਸੀਂ ਵਿਚੋਲੇ ਵੀ ਆ ਯਾਰ, ਐ ਤਾਂ ਯਾਰ।
ਓਹੋ, ਤੂੰ ਪਹਿਲਾਂ ਦੱਸਿਆ ਕਰ ਰਿਸ਼ਤੇ ਵੀ ਕਿ- ਕਿਹੜੇ ਰਿਸ਼ਤੇ 'ਚ ਵਿਆਹ ਜਾਣੇ ਯਾਰ।
ਹੋਰ ਯਾਰ, ਮਾਮੇ ਦੇ ਮੁੰਡੇ ਦਾ ਵਿਚੋਲਾ ਮੈਂ।
ਤੈਨੂੰ ਫਿਰ ਉਸ ਉਹ ਹੇਅਰ ਡਰੈਸਰ ਲਈ ਦੁੱਖ ਦੱਸੀ ਦਿੰਦਾ ਯਾਰ, ਪੂਰੀ ਗੱਲ ਖੋਲ ਕੇ ਦੱਸੀ ਦੀ ਹੁੰਦੀ ਆ ਵੀ ਕੀ।
ਉਹ ਯਾਰ ਗੱਲ ਖੋਲਣ ਨੂੰ ਕਿਹੜਾ ਡਾਕਟਰ ਆਂਗਾ ਤੂੰ?
ਉਹ ਯਾਰ ਹੇਅਰ ਡਰੈਸਰ ਲਵੇ ਨਾ ਪੂਰੀ ਗੱਲ ਖੋਲ ਕੇ ਦੱਸੀ ਦੀ ਹੁੰਦੀ ਆ।
ਡਾਕਟਰਾਂ ਨੂੰ ਦੱਸਦੇ ਹੁੰਦੇ ਆ ਯਾਰ ਗੱਲ ਤਾਂ।
ਤੇਰਾ ਹੁਣ ਵਿਚੋਲਿਆਂ ਵਾਲੀ ਹੇਅਰ ਡਰੈਸ ਸੈੱਟ ਕਰਾਂਗੇ, ਠੀਕ ਹੈ?
ਠੀਕ ਆ ਜੀ,
ਹਾਂ
ਵਿਚੋਲਿਆਂ ਨਹੀਂ ਕਰਦੇ ਭਾਈ।
ਹਾਂ, ਤੇਰੀ ਦੇਖੀ ਤਾਂ ਸੀ ਮੈਂ ਸੈਟਿੰਗ ਕਰਦਾ ਤੇਰੇ ਵਾਲਾਂ ਦੀ ਨਾ।
ਯਾਰ ਬਾਈ ਯਾਰ, ਮੈਂ ਲੇਟ ਹੋਈ ਜਾਂਦਾ ਯਾਰ, ਮੜਾ ਛੇਤੀ ਕਰ ਯਾਰ।
ਉਹ ਨਹੀਂ, ਤੂੰ ਬੈਠ ਤਾਂ ਸਹੀ ਯਾਰ।
ਉਹ ਲੇਟ ਵਾਲਾ ਹੋਈ ਜਾਂਦਾ ਬਾਈ।
ਉਹ ਨਹੀਂ, ਹੁਣ ਕਰ ਦਿੰਦੇ ਆ ਤੇਰੀ ਸੈਟਿੰਗ ਯਾਰ।
ਉਹ ਬਾਈ ਯਾਰ,
ਹਾਂ ਹਾਂ ਬਈ।
ਸੈਟਿੰਗ ਤਾਂ ਤੂੰ ਯਾਰ ਮੈਨੂੰ ਲੱਗਦਾ ਜਵਾਕਾਂ ਵਾਲੀ ਕਰਤੀ ਯਾਰ।
ਉਹ ਨਹੀਂ ਬਾਈ, ਇਹ ਨਵਾਂ ਸਟਾਈਲ ਹੈ, ਨਵੀਂ ਨਿਊ ਸਟਾਈਲ ਕਹਿੰਦੇ ਜਿਹਨੂੰ।
ਅੱਛਾ ਅੱਛਾ, ਠੀਕ ਆ ਜੀ।
ਹਾਂ ਬਾਈ, ਤੁਸੀਂ ਕਦੇ ਟੱਪੇ ਤਾਂ ਯਾਰ ਝਾਖਲ ਨਹੀਂ ਹੈਗੇ।
ਅੱਛਾ ਬਾਈ, ਜਾਵਾਂ ਬਾਈ ਮੈਂ?
ਹਾਂ ਹਾਂ ਬਾਈ, ਹਾਂ ਹਾਂ
ਅੱਛਾ ਬਾਈ, ਮੈਨੂੰ ਮੈਂ ਤੂੰ ਕਹੀ ਜਾਨਾਗਾ ਮੈਂ ਸਾਰਾ ਫਤਿਹਾਬਾਦ ਮੁੰਦਾ ਰਿਹਾਗਾ, ਵਾਰ-ਵਾਰ ਇਹੀ ਗੱਲ ਕਹੀ ਜਾਨਾਗਾ, ਕਿੱਥੇ ਮੁੰਦਾ ਰਿਹਾ ਸਾਰਾ?
ਹਾਂ। ਉਹ ਯਾਰ ਨੰਗਲ।
ਨੰਗਲ ਕੱਟਿਆਂ ਵਾਲਾ ਨੰਗਲ।
ਹਾਂ ਬਾਈ।
ਉਹ ਬਾਈ ਯਾਰ, ਮੈਨੂੰ ਲੱਗਦਾ ਤੂੰ ਕੱਟੇ ਕੁੱਟੇ ਮੁੰਦਾ ਰਿਹਾ ਯਾਰ ਉੱਥੇ, ਮੈਂ ਮੁਸ਼ਕ ਵੀ ਤੇਰੀ ਕੱਟਿਆਂ ਵਾਲੀ ਮਾਰੀ ਜਾਂਦੀ ਹੈ।
ਉਹ ਨਹੀਂ ਯਾਰ, ਨਹੀਂ ਨਹੀਂ।
ਨਾ।